ਅਗਲੀ ਖਬਰ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਹੈਗੀ ਆ। ਨੰਬਰ 1 ਮੁੱਦਾ ਇਸ ਟਾਈਮ ਦੇ ਉੱਤੇ ਬਣਿਆ ਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਵੱਲੋਂ ਜੋ ਨਵਾਂ ਬਾਰਡਰ ਦਾ ਜ਼ਾਰ ਚੁਣਿਆ ਗਿਆ ਹੈਗਾ Tom Homan, ਉਹਨਾਂ ਨੇ ਸਿੱਧਾ ਡੈਮੋਕਰੇਟਸ ਨੂੰ ਕਿਹਾ ਹੈ ਵੀ get the hell out of the way on immigration। ਕਹਿੰਦੇ ਵੀ ਇਮੀਗ੍ਰੇਸ਼ਨ ਮਸਲੇ ਦੇ ਉੱਤੇ ਅਸੀਂ ਜੋ ਕੁਝ ਕਰਨ ਜਾ ਰਹੇ ਹਾਂ, ਉਹ ਸਾਡੇ ਰਸਤੇ ਦੇ ਵਿੱਚ ਕੋਈ ਅੜਿੱਕਾ ਨਾ ਪਾਓ। ਸੋ Tom Homan ਨੇ ਵੀ ਇਹ ਗੱਲ ਕਹੀ ਸੀ ਜਿਸ ਟਾਈਮ ਦੇ ਉੱਤੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਨੇ ਬਾਅਦ ਚ ਕਿਹਾ ਵੀ ਜਿਹੜੇ ਬਾਈ ਬਰਥ ਜਿਨ੍ਹਾਂ ਦੇ ਪੇਰੈਂਟਸ ਸਿਟੀਜ਼ਨ ਨਹੀਂ ਹੈਗੇ, ਉਹਨਾਂ ਨੂੰ ਯੂਐਸ ਦਾ ਸਿਟੀਜ਼ਨਸ਼ਿਪ ਨਾ ਦਿੱਤੀ ਜਾਵੇ। ਪਰ ਇਹ ਲੜਾਈ ਤਾਂ ਬਹੁਤ ਲੰਮੀ ਹੋਊਗੀ, ਪਰ ਉਹ ਕਹਿੰਦੇ ਆ ਵੀ ਅਸੀਂ ਆਉਣ ਵਾਲੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਬਿਲਕੁਲ ਜ਼ਰੂਰ ਕਰਾਂਗੇ। ਤੇ ਜੇ ਕਹਿੰਦੇ ਵੀ ਸਾਨੂੰ ਇੱਕ ਨਿਆਣਾ ਕੋਈ ਸਿਟੀਜ਼ਨ ਆ, ਪੇਰੈਂਟਸ ਹੈ ਨਹੀਂ, ਤੇ ਸਾਨੂੰ ਜੇ ਸੈਪਰੇਟ ਵੀ ਕਰਨਾ ਪਿਆ ਪਰਿਵਾਰਾਂ ਨੂੰ ਤੇ ਅਸੀਂ ਉਹ ਸੈਪਰੇਟ ਕਰਾਂਗੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਆ ਵੀ ਜਿਹੜੇ ਸ਼ਹਿਰ ਜਾਂ ਜਿਹੜੀਆਂ ਸਟੇਟਾਂ ਸੈਂਚੁਰੀ ਸਟੇਟ ਜਾਂ ਸੈਂਚੁਰੀ ਸਿਟੀ ਬਣਨੀਆਂ ਚਾਹੁੰਦੀਆਂ ਆ, ਉਹਨਾਂ ਨੂੰ ਅਲਟੀਮੇਟਲੀ ਸਾਨੂੰ ਜਿਹੜੀ ਸਪੋਰਟ ਕਰਨੀ ਪਊਗੀ, ਤੇ ਤਾਂ ਹੀ ਅਸੀਂ ਜਿਹੜਾ ਆ ਸਾਰਾ ਕੁਝ ਇਹ ਕਰ ਸਕਦੇ ਹੈਗੇ ਆ। ਤੇ ਹੋਮਨ ਨੇ ਇਹ ਵੀ ਕਿਹਾ ਆ ਵੀ ਸ਼ਿਕਾਗੋ ਦਾ ਜਿਹੜਾ ਗਵਰਨਰ ਆ, ਉਹ ਵੀ ਇਸ ਟਾਈਮ ਪ੍ਰੋਬਲਮ ਦੇ ਵਿੱਚ ਹੈਗਾ ਇਸ ਇਸ਼ੂ ਨੂੰ ਲੈ ਕੇ। ਨਿਊਯਾਰਕ ਦੇ ਮੇਅਰ ਐਰਿਕ ਐਡਮ, ਉਹਨੂੰ ਆਲਰੇਡੀ ਐਗਰੀ ਕਰ ਲਿਆ ਵੀ ਜੋ ਆਉਣ ਵਾਲਾ ਹੋਮਨ ਹੋਣਾ ਦਾ ਐਡਮਿਨਿਸਟ੍ਰੇਸ਼ਨ ਹੋਊਗਾ, ਉਸ ਨੂੰ ਅਸੀਂ ਸਪੋਰਟ ਕਰਾਂਗੇ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਨਿਊਯਾਰਕ, ਸ਼ਿਕਾਗੋ, ਹੋਰ ਸ਼ਹਿਰਾਂ ਦੇ ਵਿੱਚ ਹੁਣ ਇੰਨੀ ਵੱਡੀ ਗਿਣਤੀ 'ਚ ਲੋਕ ਪਹੁੰਚੇ ਆ ਤੇ ਉਹਨਾਂ ਦਾ ਜਿਹੜਾ ਸਿਸਟਮ ਆ ਉਹ ਕੋਲੈਪਸ ਕਰ ਰਿਹਾ, ਚਾਹੇ ਉਹ ਹੈਲਥ ਕੇਅਰ ਦਾ ਹੈਗਾ, ਚਾਹੇ ਸਕੂਲਾਂ ਦਾ ਹੈਗਾ, ਚਾਹੇ ਰਹਿਣ ਦੇ ਲਈ ਜਿਹੜੀ ਜਗ੍ਹਾ ਨਹੀਂ ਹੈਗੀ। ਸੋ ਇਹਦੇ ਵਿੱਚ ਹੋਮਨ ਹੋਣਾ ਨੇ ਇਹ ਕਿਹਾ ਆ ਵੀ ਜਿਹੜੇ ਇਲੀਨੋਇਸ ਦੇ ਡੈਮੋਕ੍ਰੈਟਿਕ ਲੀਡਰਸ ਹੈਗੇ ਆ, ਉਹ ਸਾਡੇ ਨਾਲ ਟੇਬਲ ਤੇ ਆਏ ਆ। ਉਹਨਾਂ ਨੇ ਇਹ ਕਿਹਾ ਵੀ ਹੈਲਪ ਅਸ ਪ੍ਰੋਟੈਕਟ you, ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਜਿਹੜਾ ਆ ਇਸ ਇਸ਼ੂ ਦੇ ਉੱਤੇ ਕੰਮ ਕਰਾਂਗੇ। ਸੋ ਜਿਸ ਹਿਸਾਬ ਦੇ ਨਾਲ ਖਬਰਾਂ ਆ ਰਹੀਆਂ, ਲੱਗਦਾ ਹੈ ਵੀ 20 ਤਰੀਕ ਨੂੰ ਸਭ ਤੋਂ ਪਹਿਲਾਂ ਜਿਹੜਾ ਐਗਜ਼ੀਕਿਊਟਿਵ ਆਰਡਰ ਆ ਟਰੰਪ ਉਹਨਾਂ ਦਾ, ਉਹ ਇਮੀਗ੍ਰੇਸ਼ਨ ਨੂੰ ਲੈ ਕੇ ਹੀ ਹੋਊਗਾ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਉਹਨਾਂ ਨੇ ਕਲੀਅਰ ਕੀਤਾ ਵੀ ਉਸ ਦੇ ਵਿੱਚ ਬਾਰਡਰ ਨੂੰ ਸੀਲ ਕਰਨਾ ਉਹ ਹੋਊਗਾ ਤੇ ਇਮੀਗ੍ਰੇਸ਼ਨ ਦੇ ਉੱਤੇ ਜਿਹੜੀ ਰੋਕ ਲਾਉਣ ਦੇ ਵਿੱਚ ਉਹਨਾਂ ਦੇ ਪਹਿਲੇ ਐਗਜ਼ੈਕਟਿਵ ਆਰਡਰਸ ਦੇ ਵਿੱਚੋਂ ਹੋਊਗਾ। ਚੰਗੀ ਮੋਟੀ ਜਿਹੜੀ ਕਹਿੰਦੇ ਵੀ ਥੱਦੀ ਜਿਹੜੀ ਐਗਜ਼ੈਕਟਿਵ ਆਰਡਰਸ ਦੀ ਪਹਿਲੇ ਦਿਨ ਦੇ ਲਈ ਉਹ ਲਗਾਤਾਰ ਬਣ ਰਹੀ ਆ, ਚਾਹੇ ਉਹ ਇਕਨੋਮੀ ਦੇ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ ਤੇ ਚਾਹੇ ਉਹ ਸਟੀਲ ਪਲਾਂਟ ਵਾਲੀ ਗੱਲ ਆਪਾਂ ਜਿਹੜੀ ਉਹ ਸ਼ੇਅਰ ਕੀਤੀ ਸੀ ਤੇ ਚਾਹੇ ਇਹ ਇਮੀਗ੍ਰੇਸ਼ਨ ਦੇ ਇਸ ਦੇ ਵਿੱਚ ਆ। ਸੋ ਸ਼ਿਕਾਗੋ ਵਾਲਿਆਂ ਨੂੰ ਤਾਂ ਉਹਨਾਂ ਨੇ ਡਾਇਰੈਕਟ ਹੀ ਕਿਹਾ ਵੀ ਤੁਸੀਂ ਭਾਈ ਟਰਬਲ 'ਚ ਆ, ਤੁਹਾਡਾ ਮੇਅਰ ਵੀ ਨਹੀਂ ਚੰਗਾ ਤੇ ਤੁਹਾਡਾ ਗਵਰਨਰ ਵੀ ਨਹੀਂ ਚੰਗਾ। ਉਹ ਤਾਂ ਹੁਣ ਉਹ ਕਈ ਵਾਰੀ ਇਦਾਂ ਦੇ ਸ਼ਬਦ ਬੋਲਦੇ ਆ ਵੀ ਹੁਣ ਤੁਹਾਨੂੰ ਇੱਥੇ ਬੋਲ ਕੇ ਜਿਹੜਾ ਉਹ ਦੱਸਿਆ ਵੀ ਜਿਹੜਾ ਉਹ ਨਹੀਂ ਜਾ ਸਕਦਾ। ਸੋ Tom Homan ਬਾਰਡਰ ਜ਼ਾਰ ਜਿਹੜੇ ਉਹ ਨਿਯੁਕਤ ਕੀਤੇ ਗਏ ਆ ਪ੍ਰੈਜ਼ੀਡੈਂਟ ਟਰੰਪ ਹੁਣਾਂ ਦੇ ਦੁਆਰਾ। ਸੀਬੀਪੀ ਦੇ ਵਿੱਚ ਲੰਮਾ ਸਮਾਂ ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਆ। January 21st, you are going to look for a lot of ICE agents in your city looking for criminals and gang members. Homan ਨੇ ਜਿਹੜਾ ਉਹ ਦੱਸਿਆ, ਕਹਿੰਦਾ, "Count on it, it will happen," ਵੀ 21 ਜਨਵਰੀ ਨੂੰ ਤੁਹਾਡੇ ਸ਼ਹਿਰਾਂ ਦੇ ਵਿੱਚ ICE ਦੇ ਏਜੰਟ ਤੁਹਾਨੂੰ ਦਿਖਣਗੇ, ਜਿਹੜੇ ਕਿ ਕ੍ਰਿਮੀਨਲ ਤੇ ਗੈਂਗ ਮੈਂਬਰਸ ਨੂੰ ਫੜਨ ਦੇ ਲਈ ਆਉਣਗੇ, ਤੇ ਕਹਿੰਦੇ ਵਿਸ਼ਵਾਸ ਰੱਖਿਓ, ਇਹ ਹੋਣਾ ਹੀ ਹੋਣਾ ਆ। ਸੋ ਇਹ ਜਿਹੜੇ ਮੇਅਰ ਆ, ਉਹਨਾਂ ਨੇ ਅਜੇ ਇਸ ਦੇ ਉੱਤੇ ਕੋਈ ਸਟੇਟਮੈਂਟ ਜਿਹੜੀ ਉਹ ਨਹੀਂ ਦਿੱਤੀ ਹੈਗੀ ਆ। ਸੋ ਜਿਹੜੇ ਮਾਸ ਡੈਪੋਟੇਸ਼ਨਸ ਦੇ ਪਲਾਨ, ਪ੍ਰਪੋਜ਼ਡ ਪਲਾਨਸ ਇਹਨਾਂ ਦੇ ਜਿਹੜੇ ਇਸ ਟਾਈਮ ਸਾਹਮਣੇ ਜਿਹੜੇ ਉਹ ਆ ਰਹੇ ਆ, ਉਸ ਦੇ ਉੱਤੇ ਜਿਹੜੇ ਯੂਐਸ ਦੀ ਰਿਪਰੈਜ਼ੈਂਟੇਟਿਵ ਡੈਲੀਆ ਰੈਮੀਰਸ ਇਲੀਨੋਇਸ ਤੋਂ ਜੁੜੇ ਹੈਗੇ ਨੇ, ਉਸੇ ਹੀ ਸੂਬੇ ਤੋਂ, ਉਹਨਾਂ ਨੇ ਕਿਹਾ ਵੀ ਜਿਸ ਤਰੀਕੇ ਦੀ ਇਹ ਫੀਅਰ ਮੌਂਗਰਿੰਗ ਕਰ ਰਹੇ ਨੇ, ਇਦਾਂ ਦੀ ਪਹਿਲੋਂ ਜਿਹੜੀ ਉਹ ਨਹੀਂ ਜਿਹੜੀ ਉਹ ਦੇਖੀ ਗਈ। ਕਹਿੰਦੇ ਵੀ ਮੈਂ ਹੋਮਲੈਂਡ ਸਿਕਿਉਰਿਟੀ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਜੋ ਦੇਖਿਆ ਆ, ਉਹ ਜੋ ਇਹਨਾਂ ਨੇ ਹੁਣ ਡਰ ਪੈਦਾ ਕੀਤਾ, ਇਦਾਂ ਦੀ ਚੀਜ਼ ਆਪਾਂ ਦੇਖੀ ਹੋਈ ਜਿਹੜੀ ਉਹ ਨਹੀਂ ਸੀ। ਸੋ ਸੈਂਚੁਰੀ ਸਿਟੀਜ਼ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਟਾਰਗੇਟ ਆ, Tom Homan ਜਿਹੜੇ ਆ ਉਹ ਕਰਨ ਜਾ ਰਹੇ ਆ। ਉਹਨਾਂ ਨੇ ਕਲੀਅਰਲੀ ਜਿਹੜਾ ਉਹ ਕਹਿ ਦਿੱਤਾ ਆ ਵੀ ਤੁਹਾਨੂੰ ਤੁਹਾਡੇ ਸ਼ਹਿਰਾਂ ਦੇ ਵਿੱਚ ICE ਦੇ ਜਿਹੜੇ ਏਜੰਟਸ ਆ ਉਹ ਦਿਖਣਗੇ। ਇੱਥੇ ਜਿਹੜਾ ਹਰਜੋਤ ਸਿੰਘ ਜੀ, ਇੱਕ ਹੋਰ ਜਿਹੜੀ ਚਿੰਤਾ ਆ ਬਹੁਤ ਸਾਰੇ EMPLOYERS ਨੂੰ ਵੀ ਬਣੀ ਆ। ਬਹੁਤ ਸਾਰੇ EMPLOYERS ਅਜਿਹੇ ਕਾਮਿਆਂ ਨੂੰ ਵੀ ਰੱਖਦੇ ਆ ਜਿਹੜੇ ਕਿ ਜਿਨ੍ਹਾਂ ਦੇ ਕੋਲ ਪੂਰੀ ਤਰ੍ਹਾਂ ਪੇਪਰ ਨਹੀਂ ਹੁੰਦੇ ਹੈਗੇ। ਹੁਣ ਉਹਨਾਂ ਨੂੰ ਇਹ ਡਰ ਲੱਗਾ ਵੀ ਕਿਉਂਕਿ ਬਾਰਡਰ ਜ਼ਾਰ ਵਾਲਿਆਂ ਨੇ ਤਾਂ ਇਹ ਵੀ Tom Homan ਹੁਣਾਂ ਨੇ ਕਿਹਾ ਆ ਵੀ ਵਰਕ ਸਾਈਟ ਦੇ ਉੱਤੇ ਛਾਪੇ ਜਿਹੜੇ ਉਹ ਮਾਰਾਂਗੇ। ਸੋ ਬਹੁਤ ਵੱਡੀ ਜਿਹੜੀ ਤਬਦੀਲੀ, ਧੜਥੱਲੀ ਜਿਹੜੀ ਉਹ ਮਚਣ ਵਾਲੀ ਹੈ। ਜਿਨ੍ਹਾਂ ਲੋਕਾਂ ਦੇ ਕੋਲ ਪੇਪਰ ਨਹੀਂ ਆ, ਇਹ ਵੀ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਨਵਰੀ ਤੋਂ ਬਾਅਦ ਚ ਉਹ ਜੋ ਵਿਚਾਰੇ ਜਿੱਥੇ ਜੌਬਸ ਕਰਦੇ ਸੀ, ਉਹਨਾਂ ਨੂੰ ਜੌਬਾਂ ਵੀ ਜਿਹੜੀਆਂ ਉਹ ਨਾ ਰਹਿਣ, ਕਿਉਂਕਿ ਡਰ ਹੀ ਜਿਹੜਾ ਇਹਨਾਂ ਨੇ ਇਸ ਤਰੀਕੇ ਦਾ ਮਾਹੌਲ ਜਿਹੜਾ ਉਹ ਪੈਦਾ ਕਰ ਦਿੱਤਾ ਆ। ਆਲਦੋ ਇੱਥੇ ਇਹ ਕਲੀਅਰ ਕਰਨਾ ਬਣਦਾ ਆ ਵੀ ਭਾਈ ਜਿਨ੍ਹਾਂ ਦੇ ਕੇਸ ਚੱਲ ਰਹੇ ਆ, ਜਿਨ੍ਹਾਂ ਦੇ ਕੇਸ ਅਦਾਲਤ ਦੇ ਵਿੱਚ ਆ, ਉਹਨਾਂ ਨੂੰ ਅਦਾਲਤ ਹੀ ਇੱਥੇ ਰਹਿਣ ਨੂੰ ਜਾਂ ਬਾਹਰ ਕੱਢਣ ਨੂੰ ਜਿਹੜੀ ਉਹ ਕਰ ਸਕਦੀ ਆ। ਹਾਂ, ਜੇ ਤੁਹਾਡੇ ਪੇਪਰਾਂ ਤੋਂ ਬਗੈਰ ਤੁਹਾਡਾ ਕਿਸੇ ਪਾਸੇ ਕੇਸ ਨਹੀਂ ਲੱਗਾ, ਤੁਹਾਡੇ ਕੋਲ ਪੇਪਰ ਵੀ ਨਹੀਂ ਹੈਗੇ, ਤੁਸੀਂ ਇਹਨਾਂ ਦੇ ਹੱਥੇ ਚੜ੍ਹਦੇ ਆ, ਤਾਂ ਫਿਰ ਇਹ ਤੁਹਾਨੂੰ ਜਹਾਜ਼ ਤੇ ਕਹਿੰਦੇ ਵੀ ਜ਼ਰੂਰ ਚੜ੍ਹਾ ਸਕਦੇ ਆ। ਇਹ ਵੀ ਆਪਾਂ ਪਿਛਲੇ ਪ੍ਰਸ਼ਾਸਨ ਦੇ ਦੌਰਾਨ ਇਹਨਾਂ ਦੇ ਜਿਹੜੇ ਪਹਿਲੇ ਕਾਰਜਕਾਲ, ਟਰੰਪ ਉਹਨਾਂ ਦੇ ਕਾਰਜਕਾਲ ਦੇ ਵਿੱਚ ਇਹ ਦੇਖਿਆ ਸੀ, ਬਹੁਤ ਵਾਰੀ ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਡਿਪੋਰਟ ਕਰ ਦਿੱਤਾ ਸੀ ਜਿਨ੍ਹਾਂ ਦੇ ਪੇਪਰ ਵੀ ਸੀਗੇ। ਸੁਣਦੇ ਥੋੜੀ ਆ ਫਿਰ ਇਹ ਕਿਸੇ ਦੀ, ਜਦੋਂ ਉਸ ਤਰੀਕੇ ਦੀ ਜਦੋਂ ਛਾਪੇਮਾਰੀ ਜਿਹੜੀ ਆ ਉਹ ਹੋਣ ਲੱਗਦੀ ਆ। ਸੋ ਇਹ ਡਰ ਦਾ ਮਾਹੌਲ ਡੈਫੀਨੇਟਲੀ ਜਿਹੜਾ ਉਹ ਹੋਇਆ ਆ। ਪਰ ਇਸ ਮੌਕੇ ਦੇ ਉੱਤੇ ਹਰਜੋਤ ਸਿੰਘ ਜੀ, ਹਰ ਇੱਕ ਨੂੰ ਆਪਣੇ ਰਾਈਟਸ ਦਾ ਪਤਾ ਹੋਣਾ ਚਾਹੀਦਾ ਹੈ ਤੇ ਨਾਲ ਦੇ ਨਾਲ ਇਹ ਇੱਥੇ ਕਲੀਅਰ ਆ ਵੀ ਹਰ ਇੱਕ ਨੂੰ ਆਪੋ ਆਪਣੇ ਜਿਹੜੇ ਪੇਪਰ ਵਰਕ ਆ, ਉਹ ਤੁਸੀਂ ਆਪਣੇ ਕੋਲ ਜਿਹੜਾ ਉਹ ਰੱਖੋ, ਰਾਦਰ ਦੈਨ ਵੀ ਉਹਨਾਂ ਦੇ ਨਾਲ ਤੁਸੀਂ ਉਲਝਦੇ ਫਿਰੋ, ਮੇਰੇ ਕੋਲ ਹੈਗਾ ਆ, ਮੇਰੇ ਕੋਲ ਨਹੀਂ ਹੈਗਾ ਆ, ਉਹ ਤੁਹਾਡੇ ਕੋਲ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ ਆ। ਸੋ ਕੀ ਰਾਈਟਸ ਨੇ ਤੁਹਾਡੇ, ਕਿੱਦਾਂ ਹੈਗਾ ਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮਸ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਜਿਹੜਾ ਉਹ ਜ਼ਰੂਰ ਕਰਾਂਗੇ, ਕਿਉਂਕਿ ਡਰ ਦੇ ਮਾਹੌਲ ਨੂੰ ਲੈ ਕੇ ਹੀ, ਇਸ ਡਰ ਦੇ ਮਾਹੌਲ ਦਾ ਹੀ ਜਿਹੜਾ ਹੈ ਫਾਇਦਾ ਆ ਇਸ ਅਗਲੇ ਪ੍ਰਸ਼ਾਸਨ ਨੇ ਜਿਹੜਾ ਉਹ ਡੈਫੀਨੇਟਲੀ ਜਿਹੜਾ ਉਹ ਚੱਕਣਾ ਆ। ਤੇ EMPLOYER EMPLOYEES ਦੇ ਵਿੱਚ ਵੀ ਜਿਹੜਾ ਇਸ ਟਾਈਮ ਖਾਸਾ ਜਿਹੜੀ ਇਹ ਚਰਚਾ ਦਾ ਵਿਸ਼ਾ ਜਿਹੜਾ ਹਰਜੋਤ ਸਿੰਘ ਜੀ ਬਣਿਆ ਪਿਆ ਆ, ਜਿੱਦਾਂ ਸ਼ਰੇਆਮ ਕਹਿ ਰਹੇ ਆ ਵੀ ਤੁਹਾਡੇ ਸ਼ਹਿਰਾਂ 'ਚ ICE ਦੇ ਏਜੰਟਸ 21 ਜਨਵਰੀ ਤੋਂ ਤੁਹਾਨੂੰ ਦਿਖਣੇ ਸ਼ੁਰੂ ਹੋ ਜਾਣਗੇ।
ਪ੍ਰੈਜ਼ੀਡੈਂਟ ਟਰੰਪ ਹੋਣੀ ਕੇਸੀ ਕ੍ਰੋਸਬੀ ਨੂੰ ਰਿਪਬਲਿਕਨ ਨੈਸ਼ਨਲ ਕਮੇਟੀ ਦੇ ਕੋ ਚੇਅਰ ਬੈਕ ਕਰ ਰਹੇ ਹੈਗੇ ਆ। ਤੁਹਾਨੂੰ ਯਾਦ ਹੋਊਗਾ ਵੀ ਪ੍ਰੈਜ਼ੀਡੈਂਟ ਟਰੰਪ ਹੋਣਾ ਦੀ ਡਾਟਰ ਇਨ ਲਾ ਲਾਰਾ ਟਰੰਪ, ਉਹ ਪਹਿਲਾਂ ਕੋ ਚੇਅਰ ਸੀ ਰਿਪਬਲਿਕਨ ਨੈਸ਼ਨਲ ਕਮੇਟੀ ਦੀ। ਪਿਛਲੇ ਦਿਨਾਂ ਦੇ ਵਿੱਚ ਉਸਨੇ ਜਿਹੜਾ ਆ ਇਸ ਪੋਜੀਸ਼ਨ ਤੋਂ ਅਸਤੀਫਾ ਦੇ ਦਿੱਤਾ ਆ ਤੇ ਉਹ ਜੋ ਫਲੋਰੀਡਾ ਦੇ ਸੈਨੇਟਰ ਮਾਰਕੋ ਰੂਬੀਓ ਆ, ਉਹਨਾਂ ਦੀ ਪਲੇਸ ਦੇ ਉੱਤੇ ਐਜ਼ ਏ ਸੈਨੇਟਰ ਉਹਨਾਂ ਦਾ ਨਾਮ ਆ ਰਿਹਾ ਹੈਗਾ ਆ। ਸੋ ਕਾਫੀ ਕੁਝ RNC ਦੇ ਵਿੱਚ ਵੀ ਚੇਂਜ ਹੋ ਰਿਹਾ ਹੈ।